ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵਿੜੰਗ ਤੋਂ ਕਵਰ ਕਰ ਰਹੇ ਹਾਂ ਦੋਸਤੋ, ਬਾਈ ਗੋਪੀ ਦੇ ਘਰੋਂ। ਇੱਕ ਦੋਸਤੋ ਤਾਜੀ ਸੂਈ ਗਾਂ ਬਾਈ ਕੋਲੇ, ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਗੋਪੀ ਤੋਂ ਲੈਣੇ ਆ। ਹਾਂਜੀ ਬਾਈ ਜੀ ਗੋਪੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਬਾਈ।
ਠੀਕ ਆ। ਤੇ ਇੱਕ ਵਾਰੀ ਆਪਣਾ ਨਾ ਨੰਬਰ ਦੱਸ ਦੀ ਬਾਈ ਗੋਪੀ।
ਬਾਹਠ ਅੱਠ ਸੰਤਾਲੀ ਜੀ, ਚੁਰਾਸੀ ਤਿੰਨ ਸਤਾਰਾਂ ਜੀ।
ਠੀਕ ਹੈ, ਠੀਕ ਆ। ਅੱਜ ਇੱਕ ਨਾ ਕੀ ਹੈ ਬਾਈ?
ਹਾਂਜੀ, ਇੱਕ ਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹ ਕੱਲ ਸ਼ਾਮ ਨੂੰ ਸੂਈ ਹੈ ਪੰਜ ਕੁ ਵਜੇ ਬਾਈ।
ਪੰਜ ਕੁ ਵਜੇ ਸੂਈ ਆ।
ਹਾਂਜੀ ਹਾਂਜੀ।
ਠੀਕ ਆ।
ਜੇਰ ਜੇ ਰੋਕਿਆ ਜੀ, ਕੱਲ ਸ਼ਾਮ ਨੂੰ ਪੰਜ ਛੇ ਕਿਲੋ ਦੁੱਧ ਕੱਢਤਾ ਸੀਗਾ ਜੀ, ਤੇ ਰਾਤ ਦਸ ਗਿਆਰਾਂ ਵਜੇ ਜੇਰ ਪੈ ਗਈ ਸੀ, ਓਕੇ ਜਮਾਂ।
ਤੇ ਜੇਰ ਜੂ ਰੋਕਿਆ? ਠੀਕ ਆ, ਠੀਕ ਆ, ਦਸ ਗਿਆਰਾਂ ਵਜੇ।
ਆਪਣੇ ਕੋਲ ਵੀਡੀਓ ਹੈਗੀ ਜੇਰ ਦੀ ਪ੍ਰੋਪਰ ਜੀ।
ਠੀਕ ਆ। ਤੇ ਬਾਈ ਹੁਣ ਸੁਬਾਹ ਕਿੰਨਾ ਕੁ ਦੁੱਧ ਕੱਢਿਆ?
ਹਾਂਜੀ, ਛੇ ਸੱਤ ਕਿਲੋ ਹੁਣ ਵੀ ਕੱਢਿਆ ਜੀ।
ਛੇ ਸੱਤ ਕਿਲੋ ਹੁਣ ਵੀ ਕੱਢਿਆ।
ਹਾਂਜੀ ਹਾਂਜੀ ਹਾਂਜੀ।
ਬੱਚਾ ਕੀ ਆ ਬਾਈ?
ਬੱਚਾ ਦਾ ਬੱਚਾ ਦੇਗੀ।
ਬੱਚਾ ਦੇਗੀ।
ਹਾਂਜੀ ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਈ ਆ ਬਾਈ?
ਸੂਆ ਤੀਜਾ ਸੂਈ ਰਹੀ ਨਾਲ ਜੀ, ਕੋਈ ਆਪਾਂ ਐ ਨਹੀਂ ਕਹਿੰਦਾ ਦੂਜਾ ਜਾਂ ਚੌਥਾ ਜਾਂ ਪੰਜਵਾਂ ਜੀ, ਤੀਜਾ ਸੂਆ ਸੂਈ ਹੈ।
ਤੀਜਾ ਸੂਈ ਆ। ਠੀਕ ਆ, ਠੀਕ ਆ। ਚਵਾਈ ਦੀ ਸਾਫ ਸੁਥਰੀ?
ਮਾ ਹਾਂ ਬਈ, ਇੱਕ ਨੰਬਰ ਸੀ ਚਵਾਈ ਤਾਂ ਤੁਸੀਂ ਵੇਖ ਲਿਓ ਜੀ, ਬੱਚਾ ਮੂਹਰੇ ਬੰਨਣ ਵਾਲੀ ਪਸਮਾ ਸਿੱਟੇ ਵਧੀਆ ਜੀ।
ਠੀਕ ਆ। ਲਓ ਵੀ ਸੱਜਣੋ, ਬੱਚਾ ਨਾ ਪਾਸੇ ਬੰਨਿਆ ਸੀ, ਆਪਾਂ ਵੀਡੀਓ ਕਵਰ ਕਰਨ ਕਰਕੇ ਅੱਗੇ ਬੱਚਾ ਬੰਨਿਆ ਤੇ ਪਸਮਾ ਪੂਰਾ ਕਰਿਆ ਜੀ ਦੋਸਤੋ, ਵੇਖ ਸਕਦੇ ਆ ਬਹੁਤ ਸੋਹਣਾ ਥਣ ਕੱਢਿਆ। ਤੇ ਵੀਡੀਓ ਨਾ ਦੋਸਤੋ ਬਾਈ ਗੋਪੀ ਨੇ ਸ਼ਾਮ ਨੂੰ ਫੋਨ ਕੀਤਾ ਸੀ ਤੇ ਮੈਂ ਨਾ ਵੀਡੀਓ ਹੋਰ ਪਾਸੇ ਕਵਰ ਕਰਨ ਗਿਆ ਸੀ, ਨਹੀਂ ਤਾਂ ਸ਼ਾਮ ਨੂੰ ਵੀਡੀਓ ਕਵਰ ਕਰਨੀ ਸੀ। ਇਸੇ ਕਰਕੇ ਦੋਸਤੋ ਸਵੇਰ ਲਗਭਗ ਦੋਸਤੋ ਸੱਤ ਸਾਢੇ ਸੱਤ ਦਾ ਟਾਈਮ ਆ। ਲਓ ਵੀ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ, ਬਹੁਤ ਸਾਫ ਸੁਥਰਾ ਦੋਸਤੋ ਹਵਾਨਾ। ਤੇ ਜੇ ਇਹਨਾਂ ਦੀ ਗੱਲ ਕਰ ਲਈਏ ਨਾ, ਦੁੱਧ ਵੀ ਸੋਹਣਾ ਪਿਆਉਂਦੀਆਂ ਕ੍ਰੋਸਿੰਗ ਦੇ ਵਿੱਚ ਵਹਿੜਾਂ ਦੋਸਤੋ, ਗਰਮੀ ਦੇ ਵਿੱਚ ਗਰਮੀ ਦਾ ਤੋਹਫਾ ਹੀ ਹੈ ਸੱਜਣੋ, ਵੇਖ ਸਕਦੇ ਆ ਬਹੁਤ ਸੋਹਣਾ ਹਵਾਨਾ। ਤੇ ਬਾਕੀ ਸੀਲ ਠੰਡੀ ਦੀ ਗੱਲ ਕਰੀਏ ਨਾ, ਸੀਲ ਠੰਡੀ ਬਹੁਤ ਆ। ਤੇ ਥੋੜਾ ਜਿਹਾ ਨਾ ਉਹ ਜੇ ਘਰੋਂ ਆਈ ਆ, ਸੰਭਾਈ ਸੰਭੂਈ ਘੱਟ ਸੀ, ਚਿੱਚੜ ਚੁੱਚੜ ਬਹੁਤ ਲੱਗਿਆ ਬਾਈ ਕੋਲੇ, ਕੱਲ ਹੀ ਆਈ ਆ ਤੇ ਕੱਲ ਸ਼ਾਮ ਨੂੰ ਬਾਈ ਨੇ ਫੋਨ ਕੀਤਾ ਸੀ, ਆਪਣੇ ਤੋਂ ਪਹੁੰਚਿਆ ਨਹੀਂ ਗਿਆ, ਹੋਰ ਪਾਸੇ ਗਏ ਹੋਏ ਸੀ। ਥਣ ਹਵਾਨਾ ਦੋਸਤੋ ਬਹੁਤ ਸਾਫ ਸੁਥਰਾ ਦੋਸਤੋ।
ਸੀਲ ਸੀਲ ਦਾ ਕੋਈ ਚੱਕਰ ਜਿਵੇਂ ਕ੍ਰਾਸ ਆਈ, ਕੋਈ ਇਹਨੂੰ ਬੱਚੇ ਬੱਚੇ ਦਾ ਹੈ ਨਹੀਂ ਗਾ ਜੀ।
ਠੀਕ ਆ। ਬਾਈ ਕਹਿੰਦਾ ਬੱਚੇ ਦਾ ਕੋਈ ਗੱਲ ਨਹੀਂ, ਬੱਚਾ ਭਾਵੇਂ ਛੱਡੋ ਤੇ ਭਾਵੇਂ ਨਾ ਛੱਡੋ, ਬਹੁਤ ਸੋਹਣਾ ਹਵਾਨਾ। ਤੇ ਥਣਾਂ ਦਾ ਸਾਈਜ਼ ਵੀ ਦੋਸਤੋ ਬਹੁਤ ਸੋਹਣਾ, ਮਿਲਕ ਵੇਨ ਮਿਲਕ ਵੇਨ ਦੀ ਨਿਗਾਹ ਮਾਰ ਸਕਦੇ ਆ ਦੋਸਤੋ, ਧੁੰਨੀ ਤੋਂ ਹਵਾਨਾ ਸ਼ੁਰੂ ਕੀਤਾ ਹੋਇਆ, ਸੋਹਣਾ ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ ਤੇ ਦੋਵੇਂ ਪਾਸਿਆਂ ਤੋਂ ਅਨੁਮਾਨ ਕਰਵਾ ਦਿੰਦੇ ਆ ਤੁਹਾਨੂੰ ਹਵਾਨੇ ਦਾ, ਪੂਰਾ ਚੌੜਾ ਹਵਾਨਾ, ਬਹੁਤ ਸਾਫ ਸੁਥਰੀ ਵਹਿੜ ਆ ਦੋਸਤੋ।
ਕੋਈ ਚੱਕਰ ਨਹੀਂ ਜੀ, ਜਿਵੇਂ ਮਰਜ਼ੀ ਮਾਰੀ ਜਾਓ, ਥਣ ਥਣ ਆਈ ਜਿਵੇਂ ਮਰਜ਼ੀ ਹੱਥ ਲਾ ਲਓ, ਚੋਲੋ ਜੀ, ਕੋਈ ਚੱਕਰ ਨਹੀਂ ਗਾ। ਵੇਖੋ ਜੀ, ਲੇਵਾ ਬਹੁਤ ਆ ਜੀ।
ਬਾਈ ਗੋਪੀ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਬਈ ਮਾਲਕਾਂ ਦਾ ਪੱਚੀ ਕਿਲੋ ਗਿਆ ਜੀ, ਪਰ ਆਪਾਂ ਵੀਹ ਬਾਈ ਕਿਲੋ ਕਹਿ ਕੇ ਦੇਣੀ ਜੀ।
ਪੱਚੀ ਕਿਲੋ। ਠੀਕ ਆ,
ਆਪਾਂ ਨੂੰ ਚਾਰ ਪੰਜ ਦਿਨ ਖੜ ਗਈ, ਆਪਾਂ ਚਵਾ ਵੀ ਦੇਵਾਂਗੇ ਜੀ।
ਠੀਕ ਆ। ਬਾਈ ਕਹਿੰਦਾ ਆਪਾਂ ਵੀਹ ਕਿਲੋ ਚਾਰ ਪੰਜ ਦਿਨ ਖੜਦੀ ਹੈ ਨਾ ਆਪਣੇ ਕੋਲੇ, ਆਪਾਂ ਚਵਾ ਵੀ ਦੇਵਾਂਗੇ। ਤੇ ਬਾਕੀ ਦੋਸਤੋ ਮਾਲਕਾਂ ਨੇ ਪੱਚੀ ਲੀਟਰ ਦੱਸਿਆ, ਵੱਛੇ ਨੂੰ ਜਨਮ ਦਿੱਤਾ ਦੋਸਤੋ, ਵੇਖ ਸਕਦੇ ਆ ਬਿਲਕੁਲ ਦੋਸਤੋ ਕੱਚਾ ਨਾੜੂਆ ਨਾਲ ਆ। ਤੇ ਤੋੜ ਕੇ ਤੁਹਾਨੂੰ ਵਿਖਾਉਣੇ ਆ। ਲੈ ਬਈ ਗੋਪੀ ਖੋਲ ਨਹੀਂ, ਤੋੜ ਕੇ ਵਿਖਾ ਲਈਏ। ਸੋਹਣਾ ਕੱਦ ਕਾਠ ਆ ਦੋਸਤੋ, ਸੋਹਣਾ ਥਣ ਹਵਾਨਾ, ਮੁੱਠੀ ਚਵਾਈ ਵਾਲਾ ਥਣ ਲੱਗਿਆ। ਬਾਕੀ ਦੋਸਤੋ ਚਵਾਈ ਦੇ ਵਿੱਚ ਨਾ ਪੋਲੀ ਬਹੁਤ ਆ ਬਾਈਆਂ ਦਾ। ਬਹੁਤ ਸੋਹਣਾ ਦੋਸਤੋ ਖੁੱਲਾ ਹਵਾਨਾ ਤਿਆਰ ਕੀਤਾ ਹੋਇਆ, ਸੋਹਣੀ ਦੋਸਤੋ ਰਾਜੀ ਭਲੀ ਵਹਿੜ ਆ, ਕੋਈ ਲਿੱਸੀ ਨਹੀਂ ਦੋਸਤੋ, ਦੇਖ ਸਕਦੇ ਬਹੁਤ ਸੋਹਣਾ ਹਵਾਨਾ ਤਿਆਰ ਕੀਤਾ।
ਮੋੜ ਲਾ ਬਈ, ਮੋੜ ਲਾ। ਬਹੁਤ ਸੋਹਣਾ ਖੁੱਲਾ ਹਵਾਨਾ, ਇੱਥੇ ਆ ਕੇ ਤੁਸੀਂ ਚਵਾਈ ਕਰਕੇ ਲਿਜਾ ਸਕਦੇ ਆ। ਜੇਰ ਜੂਰ ਬਾਈਆਂ ਦਾ ਓਕੇ ਆ। ਕੱਲ ਸ਼ਾਮ ਨੂੰ ਸੂਈ ਸੀ ਤੇ ਦਸ ਕੁ ਵਜੇ ਤਾਈਂ ਜੇਰ ਪੈ ਗਈ ਸੀ। ਤੇ ਰੂਟੀਨ ਦੇ ਵਿੱਚ ਹੀ ਦੋਸਤੋ ਬਾਈ ਕੋਲੇ ਪਸ਼ੂ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੱਕ ਨਾਗ ਹੀ ਸੀ ਬਾਈ ਕੋਲੇ, ਪ੍ਰੋਪਰ ਡਿਟੇਲ ਤੁਹਾਨੂੰ ਲੈਤੀ। ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਣੇ ਆ। ਬਾਈ ਗੋਪੀ, ਰੇਟ ਦੱਸੀ, ਲੈਣ ਦੇਣ ਜਾਈ ਬੜਾ ਉਲਝਾ ਵਾਲਾ ਕੰਮ।
ਬਾਈ ਤੈਨੂੰ ਪਤਾ ਅੱਗੇ ਵੀ ਯਾਰ ਆਪਾਂ ਕੋਈ ਜਾਇਜ਼ ਹੀ ਕਰਦੇ ਨੇ, ਉਹ ਤਾਂ ਹੈ ਨਹੀਂ ਵੀ ਲੱਖ ਮੰਗ ਲਓ, ਇੱਕ ਦਸ ਮੰਗ ਲਓ, ਲੋਕ ਮੰਗੀ ਵੀ ਜਾਂਦੇ ਆ।
ਠੀਕ ਠੀਕ ਆ,
ਇੱਕ ਪਾਸੇ ਐ ਮੱਝ ਨਾਲ ਉਹ ਤਾਂ ਡੇਢ ਲੱਖ ਰੁਪਇਆ ਲੱਗਣਾ ਜੀ, ਪਰ ਆਪਾਂ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਪਝੱਤਰ ਹਜ਼ਾਰ ਦੀ ਦੇ ਦਿਆਂਗੇ।
ਹਾਂ, ਉਹ 'ਚ ਹੀ ਮਾਨਤਾਨ ਕਰਾਂਗੇ।
ਠੀਕ ਆ। ਲਓ ਵੀ ਸੱਜਣੋ, ਅੱਗੇ ਹੀ ਬਾਈ ਕੋਲੋਂ ਵੀਡੀਓ ਕਵਰ ਕਰੀ ਦੀ ਆ, ਜਾਇਜ਼ ਰੇਟ ਦੇ ਵਿੱਚ ਹੀ ਪਸ਼ੂ ਹੁੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਦੋਸਤੋ ਰੇਟ ਬਾਈ ਨੇ ਪਝੱਤਰ ਹਜ਼ਾਰ ਹੀ ਕੀਤਾ। ਦੁੱਧ ਦੋਸਤੋ ਵੀਹ ਲੀਟਰ ਬਾਈਆਂ ਦਾ ਚਵਾ ਦਿਆਂਗੇ ਚਾਰ ਪੰਜ ਦਿਨਾਂ ਤਾਈਂ। ਤੇ ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਬਾਈਆਂ ਦਾ ਸੌਦਾ ਭਾਵੇਂ ਦੀ ਅੱਜ ਕਰ ਲਿਓ ਜੀ। ਤੇ ਦੁੱਧ ਵੀਹ ਲੀਟਰ ਕੱਢ ਕੇ ਲਿਜਾ ਸਕਦੇ ਹੋ ਤੁਸੀਂ। ਵੱਛੇ ਨੂੰ ਜਨਮ ਦਿੱਤਾ। ਬਾਈ ਗੋਪੀ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨ।